ਡਿੱਗਦਾ ਸੀ, ਮੁੰਡੇ ਨੇ ਸਪੋਰਟ ਲਾਤੀ ਸੀ, ਇੱਟਾਂ ਡਿੱਗਦੀਆਂ ਨੇ ਉੱਤੋਂ। ਸਵੇਰੇ ਸਾਜ ਕਿਤੇ ਵੀ ਨਹੀਂ ਹੈਗਾ।
ਤੇ ਬਾਥਰੂਮ ਕਿੱਥੇ ਆ?
ਕੁੜੀਆਂ ਸਵੇਰੇ ਉੱਠ ਕੇ ਸਾਜਰੇ ਨਹਾ ਲੈਂਦੀਆਂ ਜੀ ਸਾਰੇ। ਹਾਂਜੀ।
ਇਹਨਾਂ ਦੇ ਡੈਡੀ ਨੂੰ ਕੀ ਹੋਇਆ ਜੀ?
ਐਕਸੀਡੈਂਟ ਹੋ ਗਿਆ ਸੀ ਜੀ, ਮਤਲਬ ਰੀਲ ਦੀ ਹੱਡੀ ਟੁੱਟ ਗਈ ਸੀ।
ਜਦੋਂ ਗੁਰੂ ਸਾਹਿਬ ਕਿਰਪਾ ਕਰਦੇ ਆ ਤਾਂ ਉਹ ਬੇਅੰਤ ਕਿਰਪਾ ਕਰਦੇ ਆ। ਇੱਕ ਸਮਾਂ ਸੀ ਇਹਨਾਂ ਤੇ ਜਦੋਂ ਭੈਣ ਦੇ ਪਤੀ ਦੀ ਐਕਸੀਡੈਂਟ ਹੋਣ ਕਰਕੇ ਮੌਤ ਹੋ ਗਈ ਸੀ। ਘਰ ਦੀ ਹਾਲਤ ਇਹੋ ਜਿਹੀ ਸੀ ਕਿ ਛੱਤਾਂ ਨੂੰ ਸਪੋਟਾਂ ਲਾਈਆਂ ਹੋਈਆਂ ਸੀ ਤੇ ਭੈਣ ਕਹਿੰਦੀ ਵੀ ਬੱਚੀਆਂ ਸਵੇਰ ਪੰਜ ਵਜੇ ਉੱਠ ਕੇ ਨਹਾ ਲੈਂਦੀਆਂ ਸੀ, ਕਿਉਂਕਿ ਇਹਨਾਂ ਕੋਲੇ ਨਾ ਤਾਂ ਫਲੱਸ਼ ਸੀ ਨਾ ਹੀ ਬਾਥਰੂਮ ਸੀ। ਆਪ ਭੈਣ ਦਿਹਾੜੀ ਕਰਨ ਲਈ ਮਜਬੂਰ ਸੀ। ਆਪ ਸਭ ਸੰਗਤ ਨਾਲ ਹੈਲਪ ਏ ਸਿੱਖ ਦੀ ਟੀਮ ਵੱਲੋਂ ਵੀਡੀਓ ਸ਼ੇਅਰ ਕੀਤੀ ਗਈ। ਆਪ ਵੱਲੋਂ ਇੰਨਾ ਕੁ ਜ਼ਿਆਦਾ ਸਹਿਯੋਗ ਮਿਲਿਆ ਕਿ ਅੱਜ ਜਿਹੜਾ ਇਹਨਾਂ ਦਾ ਜਿਹੜਾ ਮਕਾਨ ਆ, ਦੋ ਕਮਰੇ, ਫਲੱਸ਼ ਬਾਥਰੂਮ, ਰਸੋਈ, ਉਹ ਬਣ ਕੇ ਵਧੀਆ ਤਿਆਰ ਹੋ ਗਿਆ ਅਤੇ ਜਿਹੜੇ ਬੱਚੇ ਆ ਵਧੀਆ ਪੜ੍ਹ ਰਹੇ ਆ। ਹੈਲਪ ਏ ਸਿੱਖ ਦੀ ਟੀਮ ਵੱਲੋਂ ਆਪ ਸਭ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਔਖੇ ਸਮੇਂ ਦੇ ਵਿੱਚ ਪੂਰਾ ਸਹਿਯੋਗ ਦਿੱਤਾ।